ਹਾਂਜੀ, ਆਹ ਧਨੌਲੇ ਮੰਡੀ ਤੇ ਬੱਕਰੇ ਦਾ ਸੌਦਾ ਕਰਾ ਰਹੇ ਨੇ ਰਾਜੂ ਤੇ ਸਦੀਕ। ਅੱਗੇ ਦੇਖੋ।
ਮੜਾ ਘੇਰਾ ਖੁੱਲ੍ਹਾ।
ਕਹਿੰਦੇ ਬੱਕਰੇ ਦਾ 42,000 ਰੁਪਏ ਮੰਗਿਆ ਗਾ, 42।
ਉਹ ਮੰਗਣ ਨੂੰ ਕੋਈ ਮੰਗਣ, ਲੱਖ ਮੰਗ ਬਾਈ। ਆਦਾ ਭਾਣਾ ਹੈ।
ਲੱਖ ਮੰਗ ਬਾਈ, ਜੇ ਤੇਰੀ ਚੀਜ਼ ਹੈ।
ਬਾਈ, ਇਹ ਜਿੰਨੇ ਮਰਜ਼ੀ ਮੰਗੇ, ਤੁਸੀਂ ਜਿੰਨੇ ਮਰਜ਼ੀ ਲਾਓ, ਕੋਈ ਗੁੱਸਾ ਨਹੀਂ।
ਹਾਂ, ਮੇਰੇ ਕੰਨ 'ਚ ਤਾਂ ਦੱਸ ਦੇ ਗੁਰੂਆ।
ਤੂੰ ਰਾਏ ਕਰ ਲੈ ਬਾਈ, ਫਿਰ ਕੱਲ੍ਹ ਨੂੰ ਕਹੇ ਵੱਧ ਲਾ ਤੇ ਘੱਟ ਲਾ ਤੇ।
ਲਓ ਜੀ, 15,000।
ਰਾਜੂ ਨੇ ਬੱਕਰੇ ਤੇ 15,000 ਰੁਪਏ ਲਾ ਦਿੱਤੇ।
ਕੀ ਤੈਨੂੰ ਸਿਖਾਵਾਂ ਵਪਾਰ ਕਰਨਾ? ਆ ਗਾਲਾਂ ਕੱਢਦੀ ਓ ਬਾਈ।
ਬਾਈ ਗਾਲਾਂ, ਰਾਜੂ ਗਾਲਾਂ ਨਾ ਕੱਢਿਆ। ਲਾ ਤੇ।
ਕੀ ਕਹਦਾ? ਪੂਰਾ ਕਰ, ਮੈਂ ਤਾਂ ਅਜੇ ਕੁਛ ਨਹੀਂ ਕਿਹਾ। ਲੈ ਗੱਲ ਸੁਣ।
ਰਾਜੂ ਨੇ 25,000 ਰੁਪਏ ਮੁੱਲ ਲਾਤਾ ਬੱਕਰੇ ਦੇ, 25।
ਰਹਿਣ ਦੇ, 25 ਦਾ ਮੈਂ।
ਹੈਂ?
ਪਰੇ ਹਟ ਓਏ, ਹਟ ਜਾ।
ਆ ਇੱਥੇ ਰੱਖ, ਸਦੀਕ ਆ ਗਿਆ।
ਹਟ ਮੈਂ।
ਆ ਗਿਆ ਸਦੀਕ।
ਉਹ ਵੀ ਨਹੀਂ ਮਾਰਨਾ, ਅਗਲਾ ਖਰੀਦ ਕੇ ਲਿਆਇਆ, ਪਤਾ ਨਹੀਂ ਘਰ ਦੇ ਅਗਲੇ ਨੂੰ।
ਰੋਕ ਕੇ ਰੱਖੂ ਇਹ।
ਅਗਲੇ ਨੇ।
ਚੱਲ ਵੀ।
ਬਾਬਾ ਤੋਰ। ਵਿਚਾਲੇ ਜੇ ਨਾ ਹੋ, ਤੈਨੂੰ ਇਹਨੂੰ
ਇਹਨੂੰ ਪੁੱਛ ਨਾ,
ਪਿੱਛੇ ਨੂੰ ਹੋ ਜਾ ਜੇ ਵੇਚਣਾ। ਭਾਈ ਤੂੰ ਵੀ ਪਰਾਂ ਹੋ ਜਾ, ਤੂੰ ਐ ਥਾਪੀਆਂ ਹੀ ਇਹਨਾਂ ਦੇ। ਇਹਦੇ ਗੇੜੇ ਦਵਾਉਣੇ ਤੂੰ।
ਚਲੋ, ਚਲੋ, ਚਲੋ। ਚੱਲ ਸਦੀਕ।
ਵੀ ਚੋਦੇਗਾ।
ਉਹ ਨਮਾਇਸ਼ ਲਵਾਇਆ ਕਰਦੇ ਨਾ, ਜਦ ਅਸੀਂ ਐ ਖੜੇ ਹੁੰਦੇ ਲਾਈਨ 'ਚ, ਉਦੋਂ ਥਾਪੀਆਂ ਦਿਆ ਕਰਦੇ ਸੀ ਜਾਂ ਬਾਦਲ ਕੀ ਨਮਾਇਸ਼ ਹੁੰਦੀ ਸੀ। ਹਾਂ, ਥਾਪੀਆਂ ਦੇਈ ਜਾਂਦੇ ਬੱਕਰਿਆਂ ਨੂੰ, ਗੇੜੇ ਦਵਾਉਂਦੇ, ਫਿਰ ਤੁਰਦੇ ਫਿਰਦੇ।
ਫਿਰ ਮੈਂ ਨਹੀਂ ਤਾਂ ਹੁਣ ਇਹਨਾਂ ਨੇ ਲੈਣਾ।
ਹੁਣ ਤਾਂ ਹਰੇਕ ਹੀ ਜੱਜ ਬਣੇ ਫਿਰਦੇ ਵੀ ਮੈਂ ਜੱਜ, ਮੈਂ ਬਸ ਸਾਰਾ। ਅਸੀਂ ਹੋ ਗਏ ਚੇਲੇ ਉਹਨਾਂ ਦੇ, ਉਹ ਕਲਾਕਾਰ ਹੋ ਗਏ ਇੱਧਰ ਲੋਕ। ਠੀਕ ਹੈ ਗੱਲ?
ਚਲੋ ਜੀ, ਚਲੋ ਬਸ।
ਖੜ ਜਾ ਜੇ ਤੇ ਬੱਕਰਾ ਲੈਣਾ ਹੈ, ਕਿ ਲੈਣਾ ਨਹੀਂ?
ਲੈਣਾ ਹੈਗਾ, ਲੈਣਾ।
ਪੈਰ ਖੜ ਜਾ। ਲਾ ਲਾ ਪੈਰ।
ਪੈਰ ਤੇ ਪੈਰ ਧਰ ਲਾ ਰਾਜੂ। ਛੱਡ ਕੇ ਦੱਸ ਦੇ ਬੱਕਰਾ ਕਿੱਥੇ ਵੇਚਣਾ ਆ। ਸਭਾ ਚ ਸਾਰੀ ਰੱਬ ਵਰਗੀ ਪੰਚਾਇਤ।
ਜੁੱਤੀ ਧਰ ਲਾ ਦੇ ਪੈਰ ਤੇ, ਫੇਰ ਭੱਜ ਨਾ ਜਾਵੇ।
ਇਹ ਨਹੀਂ ਭੱਜਦਾ।
ਇੱਕੋ ਹੀ ਗੱਲ।
ਇਹ ਬੰਦਾ ਆਪਣਾ ਇਮਾਨਦਾਰ।
ਜੇ ਤਾਂ ਲੈਣਾ 37,000 ਦਾ ਦੇ ਦੂੰਗਾ।
ਤਿੰਨ ਘੱਟ।
ਲੈ ਵੀ ਮਿੱਤਰਾ, ਤਿੰਨ ਘੱਟ ਗਿਆ।
ਬਸ ਫਿਰ।
ਨੇਮ ਦਵਾ ਦਾ ਵਿਚਾਰਾ ਉੱਥੇ ਕਹਿੰਦਾ ਸੀ 40 ਤੋਂ ਘੱਟ ਮੈਂ ਵੇਚ। 3000 ਘੱਟ ਗਿਆ ਮੈਂ।
ਬੋਲ ਵੀ ਹੁਣ ਤੂੰ।
ਛੱਡ ਲਾ ਕੇ ਫੇਰ ਮਾੜਾ ਮੋਟਾ ਕੋਈ ਫਰਕ ਤਾਂ ਨਿਕਲੂਗਾ।
ਲਾਵਾਂ ਕੋਈ ਸੱਟ?
ਹੁਣ ਤਾਂ ਕਹਿ ਤਾ ਠੀਕ ਆ ਬਸ।
ਮੇਰੇ ਕਹੇ ਤੋਂ ਨਾ ਥੋੜੀ ਦੂੰ, ਮੈਂ ਤਾਂ ਕਹੂੰ ਮੁਫਤ ਫੜਾ ਦੇ।
ਹੁਣ ਇਹਨੇ ਲੱਛਾ ਹੀ ਆ, ਹੁਣ ਤੇਰੇ ਸਾਹਮਣੇ।
ਇਹ ਤਾਂ ਜਮਾ ਫੁੱਟਿਆ ਪਿਆ ਯਾਰ। ਜਮਾ ਜਮੀ ਨਾਲ ਤਾਂ ਕਮਾਲ ਹੈ, ਕਿਉਂ ਵੀ? ਜੇ ਤੇਰੇ ਚ ਗੁੰਜਾਇਸ਼ ਹੈ, ਸੌਦਾ ਪਹਿਲਾ ਤੇਰਾ, ਤੇਰੀ ਮੈਂ ਸਾਈ ਹੋਰ ਲਾਵਾਂ। ਨਹੀਂ ਗੁੰਜਾਇਸ਼, ਤੇਰੀ ਸਾਈ ਲੈ ਜਾ, ਐਨਕਾਂ ਵਾਲੇ ਬਾਈ ਨੂੰ ਛੇੜ ਲਾ ਦੇ।
ਨਹੀਂ ਫਿਰ ਹੋਰ ਨੂੰ।
ਕਿਉਂ ਬਾਈ?
ਠੀਕ ਆ ਫਿਰ, ਗੱਲ ਸਹੀ ਆ।
ਜਿਹੜੀ ਗੱਲ ਅਸੀਂ ਜਾਇਜ਼ ਗੱਲ ਕਰਾਂਗੇ, ਨਜਾਇਜ਼ ਨਹੀਂ।
ਨਾ, ਠੀਕ।
ਬਾਈ ਵੀ ਖੜਾ ਗਾਹਕ ਦਾ।
ਮੈਨੂੰ ਹੀ ਖੜਾ ਕਰਤਾ ਲੈ ਬੇਮਤਲਬ ਹੀ।
ਨਹੀਂ ਤੂੰ।
ਬਾਈ ਤੂੰ ਲੈ ਸਕਦਾ ਹੈ।
ਨਾ, ਨਾ।
ਸਾਨੂੰ ਤੇਰੇ ਚ ਦਮ।
ਨਹੀਂ, ਨਹੀਂ।
ਪਾ ਦੇ ਦਿਲ ਜਾ।
ਓ ਨਹੀਂ, ਨਹੀਂ, ਨਹੀਂ।
ਚਲੋ ਹੋਰ ਲੈ ਲੂ ਕੋਈ ਯਾਰ।
ਹੋਰ ਲੈ ਲਓ ਜਿਹਨੇ ਲੈਣਾ, ਹੋਰ ਲੈ ਲਓ।
ਕੋਈ ਹੋਰ ਲੈ ਲੂ। ਕੋਈ ਗੱਲ ਨਹੀਂ।
ਹੋਰ ਲੈ ਲਓ।
ਕੀ ਦੁਨੀਆ ਖੜੀ ਆ ਰੇ। ਖੜੀ ਹੈ ਜੀ, ਖੜੀ ਹੈ। ਕਿਉਂ ਜੀ?
ਕੋਈ ਹਿੰਦਵਾ।
ਕੀ ਕਰਾਂ?
ਰਵਾ ਪਾਊਗਾ ਗੱਲ, ਲੈ ਲਾਂਗੇ ਕੋਈ ਦੱਸਿਆ।
ਪਾਊਗਾ।
ਰਾਹ ਨਹੀਂ, ਰਾਹ ਪਾਊਗਾ।
ਆਪਾਂ ਲਾਤਾ ਤੇਰੇ ਪਿੱਛੇ 26 ਆ 25 ਤੇ ਉਹ ਆ ਗਿਆ
36।
35 ਤੇ 2000।
37 ਤੇ, 37 ਤੇ, ਹਾਂ।
ਕੋਈ ਨਹੀਂ, ਕੋਈ ਨੀ, ਖੜਾ ਰਹਿੰਦੇ ਵਿੱਚ।
ਉਹਨੂੰ ਕਹਿੰਦੇ ਨੇ ਉਹ।
ਕੋਈ ਨਹੀਂ, ਖੜਾ ਰਹਿੰਦੇ।
ਉਹ ਬਹੁਤ ਕੁਛ ਕਹਿਣਗੇ, ਤੂੰ ਬੰਦ ਦੇ। ਉਹ ਬਹੁਤ ਕੁਛ ਕਹਿਣਗੇ ਵੀਡੀਓ ਦੇ ਮਾਰੇ।
ਤੈਨੂੰ ਐ ਕਹਿਣਗੇ ਤੇ ਉੱਤੇ ਚੜ ਜਾ, ਉੱਪਰ ਵੀ ਚੜ ਜਾਗੇ ਫਿਰ।
ਉਹ ਗੇੜੇ ਦਵਾਈ ਜਾਂਦੇ ਨੇ।
ਕੋਈ ਨਾ ਫਿਰ ਦੇ ਲੈਣ ਦੇ।
ਖੁੱਲਾ ਕਰ ਲੋ, ਖੁੱਲਾ ਕਰ ਲੋ ਖਾਣਾ।
ਹੋਰ ਹੋਣਾ ਨਹੀਂ ਸੌਦਾ।
ਖੁੱਲਾ ਕਰ ਲੋ। ਕੋਈ ਹੋਰ ਲੈ ਲਓ।
ਇਹ ਬੱਕਰਾ 29,000 ਦਾ ਵਿਕ ਗਿਆ ਜੀ, 29,000 ਦਾ।
ਬੱਕਰਾ ਵਧੀਆ ਹੈ।
ਫੇਰ।